20ਵੀਂ ਸਦੀ ਦੀ ਸ਼ੁਰੂਆਤ ਦੇ ਵਿੱਚ ਨਾ ਕੈਨੇਡਾ ਦੀ ਧਰਤੀ ਦੇ ਉੱਤੇ ਪੰਜਾਬੀਆਂ ਦੀ, ਭਾਰਤੀਆਂ ਦੀ ਬਹੁਤ ਜ਼ਿਆਦਾ ਗਿਣਤੀ ਵੱਧ ਗਈ ਸੀਗੀ। ਉੱਥੇ ਬਹੁਤ ਸਾਰੇ ਕ੍ਰਾਂਤੀਕਾਰੀ ਖੜੇ ਹੋ ਗਏ ਸੀਗੇ, ਕਈ ਲਹਿਰਾਂ ਚੱਲ ਪਈਆਂ ਸੀਗੀਆਂ, ਜਿਸ ਤੋਂ ਕਿ ਬ੍ਰਿਟਿਸ਼ ਸਰਕਾਰ ਆ ਜਿਹੜੀ ਉਹ ਤੰਗ ਆ ਚੁੱਕੀ ਸੀਗੀ। ਬ੍ਰਿਟਿਸ਼ ਸਰਕਾਰ ਇਹ ਸਭ ਚੀਜ਼ਾਂ ਨੂੰ ਰੋਕਣ ਲਈ ਇੱਕ ਬਿੱਲ ਲੈ ਕੇ ਆਉਂਦੀ ਹੈ, ਇੱਕ ਕਾਨੂੰਨ ਲੈ ਕੇ ਆਉਂਦੀ ਆ। ਉਹ ਕਾਨੂੰਨ ਏਸ਼ੀਆਈ ਲੋਕਾਂ ਦੇ ਖਿਲਾਫ ਸੀਗਾ, ਖਾਸ ਕਰਕੇ ਭਾਰਤੀਆਂ ਦੇ ਖਿਲਾਫ, ਤਾਂ ਕਿ ਭਾਰਤ ਦੇ ਲੋਕ ਉੱਥੇ ਪ੍ਰਵੇਸ਼ ਨਾ ਕਰ ਸਕਣ। ਬਾਬਾ ਗੁਰਦਿੱਤ ਸਿੰਘ ਜੀ ਸਿੰਗਾਪੁਰ ਦੇ ਇੱਕ ਬਹੁਤ ਵੱਡੇ ਬਿਜ਼ਨਸਮੈਨ ਸੀਗੇ, ਬਹੁਤ ਅਮੀਰ ਸੀਗੇ, ਬਹੁਤ ਨਾਮ ਸੀਗਾ ਉਹਨਾਂ ਦਾ ਅਤੇ ਉਹ ਆਜ਼ਾਦੀ ਲਹਿਰ ਦੇ ਵਿੱਚ ਵੀ ਲੋਕਾਂ ਦੀ ਮਦਦ ਕਰਦੇ ਸੀਗੇ, ਪੈਸੇ ਦੇ ਰੂਪ ਵਿੱਚ ਵੀ ਮਦਦ ਕਰਦੇ ਸੀ ਅਤੇ ਜੋ ਬੈਠਕਾਂ ਵਗੈਰਾ ਹੁੰਦੀਆਂ ਸੀਗੀਆਂ ਸਿੰਗਾਪੁਰ ਜਾਂ ਇਹਦੇ ਆਸੇ-ਪਾਸੇ, ਉੱਥੇ ਵੀ ਜਾਂਦੇ ਸੀਗੇ। ਸੋ ਕਹਿਣ ਦਾ ਮਤਲਬ ਹੈ ਕਿ ਉਹਨਾਂ ਦਾ ਬਹੁਤ ਵੱਡਾ ਨਾਮ ਸੀ। ਉਸ ਜਹਾਜ਼ ਦੇ ਵਿੱਚ 376 ਯਾਤਰੀ ਅਤੇ ਕੁਝ ਕਰੂ ਮੈਂਬਰ ਦੇ ਨਾਲ ਉਹ ਕੈਨੇਡਾ ਦਾ ਸਫ਼ਰ ਸ਼ੁਰੂ ਕਰਦੇ ਆ। ਉਹਨਾਂ ਯਾਤਰੀਆਂ ਦੇ ਵਿੱਚ 340 ਸਿੱਖ ਸੀਗੇ, 24 ਮੁਸਲਮਾਨ ਸੀਗੇ, 12 ਹਿੰਦੂ ਸੀਗੇ, ਸਾਰੇ ਦੇ ਸਾਰੇ ਪੰਜਾਬੀ ਸੀਗੇ। ਅੰਗਰੇਜ਼ ਸਰਕਾਰ ਨੇ ਤਾਂ ਇਸ ਨੂੰ ਦੰਗੇ ਲਿਖਿਆ ਕਿ ਉਹਨਾਂ ਨੇ ਦੰਗੇ ਕਰ ਦਿੱਤੇ, ਪਰ ਅਸਲ ਦੇ ਵਿੱਚ ਕੋਈ ਦੰਗਾ ਨਹੀਂ ਸੀ ਹੋਇਆ, ਇੱਕ ਛੋਟੀ ਜਿਹੀ ਝੜਪ ਹੋਈ ਸੀ। ਝੜਪ ਕਿਉਂ ਹੋਈ ਸੀ? ਕਿਉਂਕਿ ਜਹਾਜ਼ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਰੱਖੀ ਹੋਈ ਸੀਗੀ ਤੇ ਇੱਕ ਅੰਗਰੇਜ਼ ਅਫਸਰ ਹੈ ਜਿਹੜਾ ਉਹ ਗ੍ਰੰਥੀ ਸਿੰਘ ਨੂੰ ਹਟਾਉਣ ਦੀ ਕੋਸ਼ਿਸ਼ ਕਰਦਾ, ਤਾਬਿਆ ਦੇ ਵਿੱਚ ਗ੍ਰੰਥੀ ਸਿੰਘ ਨੂੰ ਹਟਾਉਣ ਦੀ ਕੋਸ਼ਿਸ਼ ਕਰਦਾ, ਜਿਸ ਨੂੰ ਕਿ ਇੱਕ ਸਿੰਘ ਰੋਕਦਾ ਅਤੇ ਉਹਨਾਂ ਦੀ ਧੱਕਾ ਮੁੱਕੀ ਹੋ ਜਾਂਦੀ ਆ, ਝੜਪ ਵੱਧ ਜਾਂਦੀ ਆ ਤੇ ਝੜਪ ਵੱਧਦੀ ਵੱਧਦੀ ਇੱਕ ਲੜਾਈ ਦਾ ਰੂਪ ਲੈ ਲੈਂਦੀ ਆ। Tarsem jassar ਦੀ ਗੁਰੂ ਨਾਨਕ ਜਹਾਜ਼ ਫਿਲਮ 1 ਮਈ ਨੂੰ ਰਿਲੀਜ਼ ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ ਕਿ ਲੋਕ ਬਹੁਤ ਜ਼ਿਆਦਾ ਐਕਸਾਈਟਡ ਨੇ। ਕਿਹਾ ਜਾ ਰਿਹਾ ਕਿ ਇਹ ਫਿਲਮ ਸਾਰੇ ਰਿਕਾਰਡ ਤੋੜ ਦੇਵੇਗੀ। ਉਸ ਤੋਂ ਵੀ ਜ਼ਿਆਦਾ ਐਕਸਾਈਟਡ ਲੋਕ ਇਹ ਜਾਣਨ ਲਈ ਨੇ ਕਿ ਇਹ ਕਹਾਣੀ ਆਖਰ ਹੈ ਕਿਹਦੀ, ਮੇਵਾ ਸਿੰਘ ਲੋਪੋਕੇ ਕੌਣ ਸੀਗਾ ਜਿਹਦਾ ਰੋਲ Tarsem jassar ਨਿਭਾ ਰਿਹਾ। ਇਸ ਤੋਂ ਇਲਾਵਾ ਇਹ ਜਹਾਜ਼ Guru Nanak Jahaz ਕਿਹੜਾ ਜਹਾਜ਼ ਸੀਗਾ, ਇਹਦਾ ਕੀ ਇਤਿਹਾਸ ਹੈ ਅਤੇ ਫਿਰ ਇਸ ਜਹਾਜ਼ ਨਾਲ ਹੋਇਆ ਕੀ। ਤੁਹਾਨੂੰ ਹੋਰ ਕਿਤੇ ਜਾਣ ਦੀ ਜ਼ਰੂਰਤ ਨਹੀਂ ਹੈ, ਇਹ ਸਾਰੀ ਜਾਣਕਾਰੀ ਤੁਹਾਨੂੰ ਇਸੇ ਵੀਡੀਓ ਵਿੱਚ ਇਸੇ ਚੈਨਲ ਤੇ ਮਿਲੇਗੀ। ਬਸ ਮੇਰੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਮੈਂ ਇੱਕ ਗੱਲ ਕਲੀਅਰ ਕਰ ਦਿਆਂ ਕਿ ਇਸ ਵੀਡੀਓ ਦੇ ਵਿੱਚ ਬਹੁਤ ਸਾਰੇ ਸਪੋਇਲਰ ਹੋਣਗੇ ਤੇ ਜੇ ਤੁਸੀਂ ਡਾਇਰੈਕਟ ਫਿਲਮ ਹੀ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਫਿਰ ਇਸ ਵੀਡੀਓ ਨੂੰ ਇੱਥੇ ਹੀ ਰੋਕ ਦਿਓ, ਪਰ ਜੇ ਫਿਰ ਵੀ ਤੁਸੀਂ ਕਹਾਣੀ ਜਾਣਨ ਲਈ ਉਤਸੁਕ ਹੋ ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਹ ਜਿਹੜਾ ਗੁਰੂ ਨਾਨਕ ਜਹਾਜ਼ ਸੀ ਨਾ, ਇਹ ਜਹਾਜ਼ ਕੋਈ ਹੋਰ ਨਹੀਂ ਸਗੋਂ ਕਾਮਾਗਾਟਾ ਮਾਰੂ ਜਹਾਜ਼ ਹੈ, ਜਿਹਦੇ ਬਾਰੇ ਬਹੁਤ ਸਾਰੇ ਲੋਕਾਂ ਨੂੰ ਪਤਾ ਹੈ, ਜਿਨ੍ਹਾਂ ਨੂੰ ਨਹੀਂ ਪਤਾ ਵੀਡੀਓ ਦੇਖਦੇ ਰਹੋ। ਇਹ ਜੋ ਘਟਨਾ ਹੈ ਨਾ, ਇਹ ਕੋਈ ਛੋਟੀ ਮੋਟੀ ਘਟਨਾ ਨਹੀਂ ਹੈ, ਇਹ ਇੱਕ ਬਹੁਤ ਵੱਡੀ ਘਟਨਾ ਹੈ। ਆਜ਼ਾਦੀ ਦੇ ਇਤਿਹਾਸ ਵਿੱਚ ਇਹਦਾ ਬਹੁਤ ਵੱਡਾ ਯੋਗਦਾਨ ਹੈ। ਅਸਲ ਦੇ ਵਿੱਚ 20ਵੀਂ ਸਦੀ ਦੀ ਸ਼ੁਰੂਆਤ ਦੇ ਵਿੱਚ ਨਾ ਕੈਨੇਡਾ ਦੀ ਧਰਤੀ ਦੇ ਉੱਤੇ ਪੰਜਾਬੀਆਂ ਦੀ, ਭਾਰਤੀਆਂ ਦੀ ਬਹੁਤ ਜ਼ਿਆਦਾ ਗਿਣਤੀ ਵੱਧ ਗਈ ਸੀਗੀ ਅਤੇ ਉੱਥੋਂ ਆਜ਼ਾਦੀ ਲਈ ਸੰਘਰਸ਼ ਵੀ ਤੇਜ਼ ਹੋ ਰਿਹਾ ਸੀਗਾ। ਉੱਥੇ ਬਹੁਤ ਸਾਰੇ ਕ੍ਰਾਂਤੀਕਾਰੀ ਖੜੇ ਹੋ ਗਏ ਸੀਗੇ, ਕਈ ਲਹਿਰਾਂ ਚੱਲ ਪਈਆਂ ਸੀਗੀਆਂ, ਜਿਸ ਤੋਂ ਕਿ ਬ੍ਰਿਟਿਸ਼ ਸਰਕਾਰ ਆ ਜਿਹੜੀ ਉਹ ਤੰਗ ਆ ਚੁੱਕੀ ਸੀਗੀ।
ਬ੍ਰਿਟਿਸ਼ ਸਰਕਾਰ ਇਹ ਸਭ ਚੀਜ਼ਾਂ ਨੂੰ ਰੋਕਣ ਲਈ ਇੱਕ ਬਿੱਲ ਲੈ ਕੇ ਆਉਂਦੀ ਹੈ, ਇੱਕ ਕਾਨੂੰਨ ਲੈ ਕੇ ਆਉਂਦੀ ਆ। ਉਹ ਕਾਨੂੰਨ ਏਸ਼ੀਆਈ ਲੋਕਾਂ ਦੇ ਖਿਲਾਫ ਸੀਗਾ, ਖਾਸ ਕਰਕੇ ਭਾਰਤੀਆਂ ਦੇ ਖਿਲਾਫ, ਤਾਂ ਕਿ ਭਾਰਤ ਦੇ ਲੋਕ ਉੱਥੇ ਪ੍ਰਵੇਸ਼ ਨਾ ਕਰ ਸਕਣ। ਤਰਕ ਇਹਦੇ ਪਿੱਛੇ ਬ੍ਰਿਟਿਸ਼ ਸਰਕਾਰ ਨੇ ਇਹ ਦਿੱਤਾ ਸੀਗਾ ਸੰਸਦ ਵਿੱਚ ਕਿ ਇਹਨਾਂ ਲੋਕਾਂ ਕਰਕੇ, ਏਸ਼ੀਆਈ ਲੋਕਾਂ ਕਰਕੇ ਆਪਣੇ ਲੋਕਾਂ ਦੀਆਂ ਨੌਕਰੀਆਂ ਜਾ ਰਹੀਆਂ ਨੇ, ਕਿ ਆਪਣੇ ਲੋਕਾਂ ਨੂੰ ਕੰਮ ਨਹੀਂ ਮਿਲ ਰਿਹਾ। ਇਹ ਉਹਨਾਂ ਨੇ ਤਰਕ ਦਿੱਤਾ ਸੀਗਾ ਆਪਦੇ ਲੋਕਾਂ ਨੂੰ, ਪਰ ਅਸਲ ਕਾਰਨ ਆਪਾਂ ਨੂੰ ਪਤਾ ਹੀ ਹੈ ਕਿ ਉਹ ਮੂਵਮੈਂਟ ਨੂੰ ਹਟਾਉਣਾ ਚਾਹੁੰਦੇ ਸੀਗੇ, ਉੱਥੇ ਜੋ ਲਹਿਰਾਂ ਚੱਲ ਰਹੀਆਂ ਸੀਗੀਆਂ ਭਾਰਤ ਦੀ ਆਜ਼ਾਦੀ ਲਈ, ਉਹਨੂੰ ਦਬਾਉਣ ਲਈ ਅਤੇ ਉਹਨਾਂ ਲੋਕਾਂ ਨੂੰ ਤਾਂ ਕਿ ਉੱਥੋਂ ਕੱਢ ਸਕਣ ਜਿਹੜੇ ਉਹਨਾਂ ਦੇ ਨਿਸ਼ਾਨੇ ਤੇ ਸੀਗੇ। ਇਸ ਲਈ ਉਹ ਇਹ ਸਭ ਕਰ ਰਹੇ ਸੀਗੇ। ਜਦੋਂ ਉਹਨਾਂ ਨੇ ਕਾਨੂੰਨ ਬਣਾਇਆ ਤਾਂ ਇਹਦੀਆਂ ਖਬਰਾਂ ਪੂਰੀ ਦੁਨੀਆ ਵਿੱਚ ਪਹੁੰਚ ਗਈਆਂ, ਭਾਰਤ ਵਿੱਚ ਵੀ ਪਹੁੰਚ ਗਈਆਂ, ਕਿਉਂਕਿ ਉੱਥੋਂ ਕਈ ਲੋਕਾਂ ਨੂੰ ਮੋੜ ਦਿੱਤਾ ਗਿਆ ਸੀਗਾ। ਇਹ ਖਬਰ ਸਿੰਗਾਪੁਰ ਵਿੱਚ ਬੈਠੇ ਬਾਬਾ ਗੁਰਦਿੱਤ ਸਿੰਘ ਜੀ ਨੂੰ ਵੀ ਮਿਲਦੀ ਆ, ਜਿਹਦਾ ਰੋਲ ਫਿਲਮ ਦੇ ਵਿੱਚ ਗੁਰਪ੍ਰੀਤ ਘੁੱਗੀ ਨਿਭਾ ਰਹੇ ਨੇ। ਹੁਣ ਬਾਬਾ ਗੁਰਦਿੱਤ ਸਿੰਘ ਜੀ ਸਿੰਗਾਪੁਰ ਦੇ ਇੱਕ ਬਹੁਤ ਵੱਡੇ ਬਿਜ਼ਨਸਮੈਨ ਸੀਗੇ, ਬਹੁਤ ਅਮੀਰ ਸੀਗੇ, ਬਹੁਤ ਨਾਮ ਸੀਗਾ ਉਹਨਾਂ ਦਾ, ਅਤੇ ਉਹ ਆਜ਼ਾਦੀ ਲਹਿਰ ਦੇ ਵਿੱਚ ਵੀ ਲੋਕਾਂ ਦੀ ਮਦਦ ਕਰਦੇ ਸੀਗੇ, ਪੈਸੇ ਦੇ ਰੂਪ ਵਿੱਚ ਵੀ ਮਦਦ ਕਰਦੇ ਸੀ ਅਤੇ ਜੋ ਬੈਠਕਾਂ ਵਗੈਰਾ ਹੁੰਦੀਆਂ ਸੀਗੀਆਂ ਸਿੰਗਾਪੁਰ ਜਾਂ ਇਹਦੇ ਆਸੇ-ਪਾਸੇ, ਉੱਥੇ ਵੀ ਜਾਂਦੇ ਸੀਗੇ। ਸੋ ਕਹਿਣ ਦਾ ਮਤਲਬ ਹੈ ਕਿ ਉਹਨਾਂ ਦਾ ਬਹੁਤ ਵੱਡਾ ਨਾਮ ਸੀ। ਉਹ ਇਹ ਚੀਜ਼ ਸੋਚਦੇ ਨੇ ਕਿ ਆਪਾਂ ਨੂੰ ਇਹ ਬਿੱਲ ਰੋਕਣਾ ਚਾਹੀਦਾ, ਕਿਉਂਕਿ ਜੇ ਇਹ ਬਿੱਲ ਇੱਕ ਵਾਰੀ ਪਾਸ ਹੋ ਗਿਆ ਤਾਂ ਫਿਰ ਆਪਣਾ ਕੈਨੇਡਾ ਜਾਣਾ, ਭਾਰਤੀਆਂ ਦਾ ਕੰਮ ਲਈ ਕੈਨੇਡਾ ਜਾਣਾ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਏਗਾ, ਇੱਕ ਹਿਸਾਬ ਨਾਲ ਇੰਪੋਸੀਬਲ ਹੀ ਹੋ ਜਾਏਗਾ। ਤੇ ਜਿਹੜੇ ਲੋਕ ਉੱਥੇ ਰਹਿ ਰਹੇ ਨੇ ਉਹਨਾਂ ਨੂੰ ਵੀ ਉਹ ਲੋਕ ਹੌਲੀ-ਹੌਲੀ ਕਰਕੇ ਉੱਥੋਂ ਕੱਢ ਦੇਣਗੇ। ਇਸ ਲਈ ਇਸ ਚੀਜ਼ ਦੇ ਖਿਲਾਫ ਕੁਝ ਕਰਨਾ ਚਾਹੀਦਾ ਤੇ ਸਭ ਤੋਂ ਬੈਸਟ ਆਪਸ਼ਨ ਕੀ ਸੀ ਕਿ ਉੱਥੇ ਜਾ ਕੇ ਕੁਝ ਕੀਤਾ ਜਾਵੇ। ਇੱਕ ਹੀ ਤਰੀਕਾ ਸੀਗਾ ਬਿੱਲ ਨੂੰ ਅਪੋਜ਼ ਕਰਨ ਦਾ ਕਿ ਤੁਸੀਂ ਉੱਥੇ ਪਹੁੰਚੋ, ਤੁਸੀਂ ਸਾਨੂੰ ਆਉਣ ਤੋਂ ਰੋਕ ਰਹੇ ਹੋ, ਅਸੀਂ ਉੱਥੇ ਆ ਰਹੇ ਹਾਂ। ਪਰ ਉਦੋਂ ਕੈਨੇਡਾ ਜਾਣਾ ਬਹੁਤ ਜ਼ਿਆਦਾ ਮੁਸ਼ਕਲ ਹੁੰਦਾ ਸੀਗਾ, ਜੇ ਕੋਈ ਕੰਮ ਕਰਨ ਵੀ ਜਾਣਾ ਚਾਹੁੰਦਾ ਸੀ ਨਾ ਤਾਂ ਉਹਦੇ ਲਈ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਸੀਗਾ, ਕਿਉਂਕਿ ਉਹਨਾਂ ਨੇ ਤਾਂ ਰੋਕ ਲਾਈ ਹੋਈ ਸੀ। ਸੋ ਬਾਬਾ ਗੁਰਦਿੱਤ ਸਿੰਘ ਜੀ ਇੱਕ ਜਹਾਜ਼ ਲੈਂਦੇ ਆ, ਇੱਕ ਜਾਪਾਨੀ ਜਹਾਜ਼ ਕਿਰਾਏ ਤੇ, ਕਾਮਾਗਾਟਾ ਮਾਰੂ ਨਾਂ ਦਾ ਜਹਾਜ਼ ਸੀਗਾ, ਉਹਦਾ ਨਾਮ ਰੱਖ ਦਿੰਦੇ ਆ ਉਹ ਗੁਰੂ ਨਾਨਕ ਜਹਾਜ਼। ਉਸ ਜਹਾਜ਼ ਦੇ ਵਿੱਚ 376 ਯਾਤਰੀ ਅਤੇ ਕੁਝ ਕਰੂ ਮੈਂਬਰ ਦੇ ਨਾਲ ਉਹ ਕੈਨੇਡਾ ਦਾ ਸਫ਼ਰ ਸ਼ੁਰੂ ਕਰਦੇ ਆ। ਉਹਨਾਂ ਯਾਤਰੀਆਂ ਦੇ ਵਿੱਚ 340 ਸਿੱਖ ਸੀਗੇ, 24 ਮੁਸਲਮਾਨ ਸੀਗੇ, 12 ਹਿੰਦੂ ਸੀਗੇ, ਸਾਰੇ ਦੇ ਸਾਰੇ ਪੰਜਾਬੀ ਸੀਗੇ। ਤਕਰੀਬਨ 2 ਮਹੀਨਿਆਂ ਦੇ ਸਫ਼ਰ ਤੋਂ ਬਾਅਦ 23 ਮਈ ਨੂੰ ਉਹ ਜਹਾਜ਼ ਕੈਨੇਡਾ ਪਹੁੰਚ ਜਾਂਦਾ, ਵੈਨਕੂਵਰ ਦੇ ਪੋਰਟ ਦੇ ਉੱਪਰ। ਪਰ ਅਸਲੀ ਕਹਾਣੀ ਇੱਥੋਂ ਸ਼ੁਰੂ ਹੁੰਦੀ ਆ, ਉਹਨਾਂ ਨੂੰ ਉੱਥੇ ਉਤਰਨ ਨਹੀਂ ਦਿੱਤਾ ਜਾਂਦਾ ਕਿਉਂਕਿ ਉਹਨਾਂ ਨੇ ਰੋਕ ਲਾਈ ਹੋਈ ਸੀ। ਹੁਣ ਇਸ ਦੇ ਵਿੱਚ ਕਈ ਲੋਕ ਬਾਬਾ ਗੁਰਦਿੱਤ ਸਿੰਘ ਜੀ ਦੇ ਸਵਾਲ ਵੀ ਉਠਾਉਂਦੇ ਆ ਕਿ ਜਦੋਂ ਉਹਨਾਂ ਨੂੰ ਪਤਾ ਸੀਗਾ ਕਿ ਸਾਨੂੰ ਉੱਥੇ ਨਹੀਂ ਜਾਣ ਦਿੱਤਾ ਜਾਊਗਾ, ਫਿਰ ਵੀ ਉਹਨਾਂ ਨੇ ਇੰਨੇ ਲੋਕਾਂ ਦੀ ਜਾਨ ਜੋਖਮ ਵਿੱਚ ਕਿਉਂ ਪਾਈ? ਉਹਨਾਂ ਨੇ ਖੁਦ ਨੂੰ ਵੀ ਮੌਤ ਦੇ ਮੂੰਹ ਵਿੱਚ ਧੱਕਿਆ ਤੇ ਬਾਕੀਆਂ ਨੂੰ ਵੀ। ਇਹ ਕਈ ਲੋਕਾਂ ਦੇ ਸਵਾਲ ਆ ਕਿ ਉਹਨਾਂ ਨੇ ਇਸ ਤਰ੍ਹਾਂ ਕਿਉਂ ਕੀਤਾ। ਪਰ ਇਹਦੇ ਪਿੱਛੇ ਬਾਬਾ ਗੁਰਦਿੱਤ ਸਿੰਘ ਜੀ ਦਾ ਇਹੀ ਤਰਕ ਸੀਗਾ ਕਿ ਇਹ ਕੈਨੇਡਾ ਜੇ ਆਪਣੇ ਨਾਲ ਉੱਥੇ ਕੁਝ ਹੁੰਦਾ, ਆਪਾਂ ਅਗਰ ਉੱਥੇ ਜਾਵਾਂਗੇ ਤਾਂ ਉਹ ਆਪਾਂ ਨੂੰ ਮਾਰ ਨਹੀਂ ਸਕਦੇ। ਇਹ ਭਾਰਤ ਨਹੀਂ ਹੈ ਜਿੱਥੇ ਕਿ ਮਨੁੱਖੀ ਅਧਿਕਾਰਾਂ ਦਾ ਸਰੇਆਮ ਉਲੰਘਣ ਹੋ ਰਿਹਾ, ਨਹੀਂ, ਇਹ ਕੈਨੇਡਾ। ਅਗਰ ਉੱਥੇ ਉਹ ਲੋਕ ਆਪਾਂ ਨੂੰ ਕੁਝ ਕਰਨਗੇ ਨਾ, ਤਾਂ ਇਹਦੀ ਖਬਰ ਪੂਰੀ ਦੁਨੀਆ 'ਚ ਜਾਊਗੀ, ਉਹਨਾਂ ਦੀ ਪੂਰੀ ਦੁਨੀਆ 'ਚ ਨਿਖੇਧੀ ਹੋਊਗੀ। ਪਲੱਸ ਕੈਨੇਡਾ, ਅਮਰੀਕਾ ਦੇ ਲੋਕ ਵੀ ਇਹ ਸਹਿਣ ਨਹੀਂ ਕਰਨਗੇ ਕਿ ਉਹਨਾਂ ਦੀ ਧਰਤੀ ਤੇ ਇਸ ਤਰ੍ਹਾਂ ਹੋ ਰਿਹਾ। ਉਹਨਾਂ ਦਾ ਤਰਕ ਇਹ ਸੀਗਾ ਕਿ ਆਪਾਂ ਉੱਥੇ ਪਹੁੰਚ ਕੇ, ਜੇ ਆਪਾਂ ਵੱਡੀ ਗਿਣਤੀ ਵਿੱਚ ਉੱਥੇ ਪਹੁੰਚ ਗਏ, ਇੱਕ ਜਹਾਜ਼ ਆਪਾਂ ਲੈ ਜਾਂਦੇ ਹਾਂ, ਅਗਰ ਆਪਾਂ ਉੱਥੇ ਪਹੁੰਚ ਗਏ, ਪਿੱਛੋਂ ਹੋਰ ਲੋਕ ਜਾਣਗੇ, ਅਗਰ ਆਪਾਂ ਉੱਥੇ ਵੱਡੀ ਗਿਣਤੀ ਵਿੱਚ ਪਹੁੰਚ ਜਾਂਦੇ ਹਾਂ ਤਾਂ ਉਹਨਾਂ ਨੂੰ ਮਜਬੂਰ ਕਰ ਦੇਵਾਂਗੇ ਇਹ ਕਾਨੂੰਨ ਰੱਦ ਕਰਨ ਲਈ, ਠੀਕ ਆ ਨਾ, ਤੇ ਆਪਣੇ ਨਾਲ ਉਹ ਕੁਝ ਬੁਰਾ ਨਹੀਂ ਕਰ ਸਕਦੇ ਕੈਨੇਡਾ ਦੇ ਵਿੱਚ। ਇਹਦੇ ਪਿੱਛੇ ਬਾਬਾ ਜੀ ਦਾ ਇਹ ਤਰਕ ਸੀਗਾ, ਜੋ ਕਿ ਇੱਕ ਹੱਦ ਤੱਕ ਸਹੀ ਵੀ ਲੱਗਦਾ, ਪਰ ਉਹ ਉਹਨਾਂ ਨੂੰ ਉੱਥੇ ਉਤਰਨ ਨਹੀਂ ਦਿੰਦੇ। ਉਹ ਉੱਥੇ ਤਕਰੀਬਨ 3 ਮਹੀਨਿਆਂ ਤੱਕ ਉਹ ਜਹਾਜ਼ ਰੁਕਿਆ ਰਹਿੰਦਾ। ਉਸ ਦੌਰਾਨ ਉੱਥੇ ਬਹੁਤ ਕੁਝ ਹੁੰਦਾ। ਕੈਨੇਡਾ ਦੇ ਵਿੱਚ ਬਹੁਤ ਸਾਰੀਆਂ ਲਹਿਰਾਂ ਵੀ ਉੱਠਦੀਆਂ ਨੇ, ਕਈ ਲੋਕ ਇਸ ਚੀਜ਼ ਦੇ ਸਮਰਥਨ ਵਿੱਚ ਵੀ ਹੁੰਦੇ ਨੇ, ਉੱਥੋਂ ਦੇ ਗੋਰੇ ਲੋਕ ਵੀ ਇਸ ਚੀਜ਼ ਦੇ ਸਮਰਥਨ ਵਿੱਚ ਹੁੰਦੇ ਨੇ ਕਿ ਇਹਨਾਂ ਨੂੰ ਉਤਰਨ ਦਿੱਤਾ ਜਾਵੇ, ਇਹਨਾਂ ਨੂੰ ਆਉਣ ਦਿੱਤਾ ਜਾਵੇ, ਕਿਉਂਕਿ ਉਹਨਾਂ ਦਾ ਰਾਸ਼ਨ ਪਾਣੀ ਵੀ ਸਮਾਪਤ ਹੋ ਰਿਹਾ ਸੀਗਾ। ਜਿਹੜੇ ਇੱਧਰਲੇ ਪੰਜਾਬੀ ਲੋਕ ਸੀਗੇ, ਭਾਰਤੀ ਲੋਕ ਸੀਗੇ, ਉਹ ਤਾਂ ਉੱਥੇ ਸਰਕਾਰ ਦੇ ਖਿਲਾਫ ਵਿਰੋਧ ਕਰ ਹੀ ਰਹੇ ਸੀਗੇ, ਬਹੁਤ ਕੁਝ ਹੋ ਰਿਹਾ ਸੀਗਾ। ਸੋ ਕਹਿਣ ਦਾ ਭਾਵ ਹੈ ਕਿ ਉਹਨਾਂ ਦਾ ਉੱਥੇ ਜਾਣਾ, ਉਹਨਾਂ ਦਾ ਜਹਾਜ਼ ਲੈ ਕੇ ਜਾਣਾ ਇੱਕ ਹਿਸਾਬ ਨਾਲ ਕਾਮਯਾਬ ਤਾਂ ਸੀਗਾ ਕਿ ਉੱਥੇ ਇੱਕ ਲਹਿਰ ਬਣ ਰਹੀ ਸੀਗੀ, ਜਿਸ ਦੇ ਫਲਸਰੂਪ ਉਹਨਾਂ ਨੇ 24 ਲੋਕਾਂ ਨੂੰ ਉਤਰਨ ਦਿੱਤਾ। 24 ਲੋਕਾਂ ਦੇ ਕਾਗਜ਼ ਉਹਨਾਂ ਨੇ ਰੱਖ ਲਏ ਅਤੇ ਉਹਨਾਂ ਨੂੰ ਕੈਨੇਡਾ ਵਿੱਚ ਪ੍ਰਵੇਸ਼ ਦੇ ਦਿੱਤਾ, ਪਰ ਬਾਕੀ 353 ਲੋਕਾਂ ਨੂੰ ਉਹਨਾਂ ਨੇ ਮੋੜ ਦਿੱਤਾ, ਇਹ ਕਹਿ ਕੇ ਕਿ ਇਹਨਾਂ ਦਾ ਕਿਤੇ ਨਾ ਕਿਤੇ ਗਦਰੀਆਂ ਨਾਲ ਹੱਥ ਹੈ, ਲਹਿਰ ਦੇ ਵਿੱਚ ਹੱਥ ਹੈ। ਤੇ ਫਿਰ ਆਖਿਰਕਾਰ ਸਤੰਬਰ ਦੇ ਵਿੱਚ ਬਹੁਤ ਕੋਸ਼ਿਸ਼ਾਂ ਦੇ ਬਾਅਦ ਜਦੋਂ ਕੋਈ ਹੱਲ ਨਾ ਹੋਇਆ ਤਾਂ ਸਤੰਬਰ ਦੇ ਵਿੱਚ ਜਹਾਜ਼ ਨੂੰ ਵਾਪਸ ਮੁੜਨਾ ਪਿਆ ਅਤੇ ਵਾਪਸ ਮੁੜਨ ਵੇਲੇ ਵੀ ਉਹਨਾਂ ਕੋਲ ਇੰਨਾ ਘੱਟ ਰਸਦ ਪਾਣੀ ਸੀਗਾ ਕਿ ਉੱਥੋਂ ਦੇ ਲੋਕਾਂ ਨੇ ਫਿਰ ਤੋਂ ਇੱਕ ਲਹਿਰ ਚਲਾਈ ਕਿ ਇਹਨਾਂ ਨੂੰ ਅਨਾਜ ਦਿੱਤਾ ਜਾਵੇ, ਇਹਨਾਂ ਨੂੰ ਰਾਸ਼ਨ ਪਾਣੀ ਦਿੱਤਾ ਜਾਵੇ, ਤਾਂ ਜਾ ਕੇ ਕਿਤੇ ਸਰਕਾਰ ਮੰਨੀ ਸੀਗੀ ਅਤੇ ਵਾਪਸੀ ਦੇ ਸਫ਼ਰ ਲਈ ਜਹਾਜ਼ ਦੇ ਵਿੱਚ ਮੌਜੂਦ ਯਾਤਰੀਆਂ ਲਈ ਉਹਨਾਂ ਨੇ ਰਾਸ਼ਨ ਪਾਣੀ ਜਹਾਜ਼ ਨੂੰ ਦਿੱਤਾ ਸੀ। ਉੱਥੋਂ ਜਹਾਜ਼ ਮੁੜ ਆਉਂਦਾ। ਹੁਣ ਕੈਨੇਡਾ ਦੇ ਵਿੱਚ ਤਾਂ ਉਹਨਾਂ ਨਾਲ ਕੁਝ ਨਹੀਂ ਸੀ ਕੀਤਾ ਜਾ ਸਕਦਾ, ਪਰ ਭਾਰਤ ਵਿੱਚ ਬਹੁਤ ਕੁਝ ਕੀਤਾ ਜਾ ਸਕਦਾ ਸੀ। 27 ਸਤੰਬਰ ਨੂੰ ਉਹ ਜਹਾਜ਼ ਵਾਪਸ ਭਾਰਤ ਆਉਂਦਾ ਹੈ। ਕਲਕੱਤੇ ਦੀ ਬਜਬਜ ਘਾਟ ਤੇ ਉਹ ਜਹਾਜ਼ ਉਤਰਦਾ ਤੇ ਜਿਵੇਂ ਹੀ ਜਹਾਜ਼ ਉਤਰਦਾ, ਸਾਹਮਣੇ ਖੜੀ ਸੀਗੀ ਅੰਗਰੇਜ਼ ਫੌਜ, ਜਿਹੜੀ ਉਹਨਾਂ ਨੂੰ ਇਹ ਕਹਿਣ ਆਈ ਸੀਗੀ ਕਿ ਤੁਹਾਨੂੰ ਟ੍ਰੇਨ ਨਾਲ ਲਿਜਾਇਆ ਜਾਵੇਗਾ ਪੰਜਾਬ। ਬਟ ਅਸਲ ਦੇ ਵਿੱਚ ਉਹ ਲੋਕ ਉਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੁੰਦੇ ਸਨ। ਉੱਥੇ ਇੱਕ ਝੜਪ ਹੋ ਜਾਂਦੀ ਆ। ਅੰਗਰੇਜ਼ ਸਰਕਾਰ ਨੇ ਤਾਂ ਇਸ ਨੂੰ ਦੰਗੇ ਲਿਖਿਆ ਕਿ ਉਹਨਾਂ ਨੇ ਦੰਗੇ ਕਰ ਦਿੱਤੇ, ਪਰ ਅਸਲ ਦੇ ਵਿੱਚ ਕੋਈ ਦੰਗਾ ਨਹੀਂ ਸੀ ਹੋਇਆ, ਇੱਕ ਛੋਟੀ ਜਿਹੀ ਝੜਪ ਹੋਈ ਸੀ। ਝੜਪ ਕਿਉਂ ਹੋਈ ਸੀ? ਕਿਉਂਕਿ ਜਹਾਜ਼ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਰੱਖੀ ਹੋਈ ਸੀਗੀ ਤੇ ਇੱਕ ਅੰਗਰੇਜ਼ ਅਫਸਰ ਹੈ ਜਿਹੜਾ ਉਹ ਗ੍ਰੰਥੀ ਸਿੰਘ ਨੂੰ ਹਟਾਉਣ ਦੀ ਕੋਸ਼ਿਸ਼ ਕਰਦਾ, ਤਾਬਿਆ ਦੇ ਵਿੱਚ ਗ੍ਰੰਥੀ ਸਿੰਘ ਨੂੰ ਹਟਾਉਣ ਦੀ ਕੋਸ਼ਿਸ਼ ਕਰਦਾ, ਜਿਸ ਨੂੰ ਕਿ ਇੱਕ ਸਿੰਘ ਰੋਕਦਾ ਅਤੇ ਉਹਨਾਂ ਦੀ ਧੱਕਾ ਮੁੱਕੀ ਹੋ ਜਾਂਦੀ ਆ। ਝੜਪ ਵੱਧ ਜਾਂਦੀ ਆ ਤੇ ਝੜਪ ਵੱਧਦੀ ਵੱਧਦੀ ਇੱਕ ਲੜਾਈ ਦਾ ਰੂਪ ਲੈ ਲੈਂਦੀ ਆ। ਹੁਣ ਇਸ ਤਰ੍ਹਾਂ ਦੀ ਜਦੋਂ ਕੋਈ ਘਟਨਾ ਹੁੰਦੀ ਹੈ ਤਾਂ ਆਪਾਂ ਦੇਖਦੇ ਹਾਂ ਕਿ ਲਾਠੀ ਚਾਰਜ ਕੀਤਾ ਜਾਂਦਾ, ਪਰ ਨਹੀਂ, ਉਹ ਅੰਗਰੇਜ਼ਾਂ ਦਾ ਦੌਰ ਸੀ, ਉਦੋਂ ਲਾਠੀ ਚਾਰਜ ਨਹੀਂ ਸੀ ਹੁੰਦੇ, ਉਦੋਂ ਗੋਲੀਆਂ ਚੱਲਦੀਆਂ ਸੀ। ਬਜਬਜ ਘਾਟ ਦੇ ਉੱਪਰ ਜਹਾਜ਼ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ, ਨਿਹੱਥੇ ਯਾਤਰੀਆਂ ਦੇ ਉੱਪਰ ਅੰਗਰੇਜ਼ ਸਰਕਾਰ ਸਰੇਆਮ ਗੋਲੀਆਂ ਵਰ੍ਹਾ ਦਿੰਦੀ ਆ।
ਅਤੇ ਉੱਥੇ ਬਹੁਤ ਸਾਰੇ ਲੋਕ ਮਾਰੇ ਜਾਂਦੇ ਆ। ਅੰਗਰੇਜ਼ਾਂ ਦੇ ਅੰਕੜੇ ਤਾਂ 20 ਹੈ ਕਿ 20 ਯਾਤਰੀ ਮਾਰੇ ਗਏ ਇਸ ਦੰਗੇ ਦੇ ਵਿੱਚ, ਪਰ ਜੋ ਮੌਜੂਦ ਸੀਗੇ ਚਸ਼ਮਦੀਦ, ਉਹ ਸਾਰੇ ਯਾਤਰੀ ਅਤੇ ਹੋਰ ਲੋਕ, ਉਹਨਾਂ ਦਾ ਕਹਿਣਾ ਕਿ ਨਹੀਂ, 70 ਤੋਂ ਵੱਧ ਲੋਕ ਮਾਰੇ ਗਏ ਸੀਗੇ। 20-25 ਲੋਕ ਭੱਜ ਗਏ ਸੀਗੇ ਅਤੇ ਬਾਕੀਆਂ ਨੂੰ ਗ੍ਰਿਫਤਾਰ ਕਰਕੇ ਕਈਆਂ ਨੂੰ ਪੰਜਾਬ ਲਿਆਂਦਾ ਗਿਆ ਅਤੇ ਕਈਆਂ ਨੂੰ ਕਾਲੇ ਪਾਣੀ ਦੀ ਜੇਲ੍ਹ ਭੇਜ ਦਿੱਤਾ ਗਿਆ ਸੀਗਾ, ਇਹ ਕਹਿ ਕੇ ਕਿ ਇਹ ਸਾਰੇ ਕ੍ਰਾਂਤੀਕਾਰੀ ਨੇ, ਗੱਦਾਰ ਨੇ, ਚਾਲਾਂ ਚੱਲ ਰਹੇ ਸੀਗੇ ਕੈਨੇਡਾ 'ਚ ਜਾ ਕੇ ਬ੍ਰਿਟਿਸ਼ ਸਰਕਾਰ ਦੇ ਖਿਲਾਫ। ਇਹ ਕਹਾਣੀ ਸੀ ਕਾਮਾਗਾਟਾ ਮਾਰੂ ਜਹਾਜ਼ ਦੀ, ਗੁਰੂ ਨਾਨਕ ਜਹਾਜ਼ ਦੀ। ਹੁਣ ਇਹਦੇ ਵਿੱਚ ਮੇਵਾ ਸਿੰਘ ਲੋਪੋਕੇ ਕੌਣ ਸੀ, ਜਿਹਦਾ ਰੋਲ Tarsem jassar ਨੇ ਨਿਭਾਇਆ, ਉਹ ਮੈਂ ਤੁਹਾਨੂੰ ਅਗਲੀ ਵੀਡੀਓ ਵਿੱਚ ਦੱਸਾਂਗਾ। ਉਹਦਾ ਬਹੁਤ ਵੱਡਾ ਰੋਲ ਹੈ। ਉਹਨੇ ਉੱਤੇ ਕੁਝ ਐਸਾ ਕੰਮ ਕਰ ਦਿੱਤਾ ਸੀਗਾ ਕੈਨੇਡਾ ਦੇ ਵਿੱਚ ਜਿਹੜਾ ਕਿ ਮਿਸਾਲ ਬਣ ਗਿਆ ਸੀ। ਤੋ ਜੇ ਤੁਹਾਨੂੰ ਇਹ ਵੀਡੀਓ ਆਈ ਆ ਪਸੰਦ, ਲਾਈਕ ਤੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲੀ ਵੀਡੀਓ ਤੁਹਾਨੂੰ ਛੇਤੀ ਮਿਲ ਜਾਵੇ।